ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗੁੱਡ ਈਵਨਿੰਗ ਟਾਈਮ ਹੈਗਾ ਏ ਜੀ। Dr.Saab ਲੈ ਕੇ ਆਏ ਨੇ ਮਟਨ ਚਿਕਨ।
ਦੇਖਾ ਕੇ ਚਿਕਨ ਮਟਨ।
ਫੇਰ ਤੁਸੀਂ ਮੇਰੇ ਨਾਲ ਗੁੱਸੇ ਹੋ ਜਾਣਾ। ਕਾਕਾ ਕਹਿੰਦਾ ਸੀਗਾ ਮਟਨ ਤਾਂ ਬਿਲਕੁਲ ਹੀ ਨਹੀਂ ਖਾਣਾ ਕਹਿੰਦਾ।
ਉਹਦਾ ਪਾਗਲ ਹੈ।
ਮੈਂ ਤਾਂ Jugnu ਦਾ ਦਿਖਾਉਂਗੀ, Jugnu ਦਾ ਚਿਕਨ ਬਣ ਰਿਹਾ ਜੀ। ਦੋ ਦਿਨ ਹੋ ਗਏ ਰੋਟੀ ਨਹੀਂ ਖਾਧੀ ਉਹਨੇ, ਤਿੰਨ ਦਿਨ ਹੋ ਗਏ।
ਹਾਂ, ਇਹਦੇ ਤਾਂ ਸਾਡੇ ਵਾਲਾ ਬਣ ਰਿਹਾ।
ਇਹ ਤਾਂ Dr.Saab ਦਾ।
ਇਹ ਪਾਣੀ ਪਾ ਕੇ ਤਰੀ ਬਣਾ ਲੈਣੀ ਹੈ ਗਾੜ੍ਹੀ।
ਤਰੀ ਪੀਣੀ ਇਕੱਲੀ?
ਤਰੀ ਆ।
ਆਹ ਫਿਰ ਠੀਕ ਆ, ਪੀਸ ਖਾ ਕੇ ਤੁਸੀਂ ਇੱਥੇ ਕਿਹੜਾ ਬਾਡੀ ਬਿਲਡਰ ਚ ਬਣਨਾ ਹੈ, ਨਾ ਕਿਹੜਾ ਬਾਡੀ ਬਿਲਡਰ ਬਣਨਾ ਹੈ।
ਨਾਭੇ ਨੂੰ ਜਾਣਾ, ਨਾਭੇ ਨੂੰ ਜਾਣਾ।
ਤਾਕਤ ਚਾਹੀਦੀ ਹੈ, ਫਿਰ ਤਰੀ ਪੀ ਲਿਓ ਬਸ। ਚਲੋ ਜੀ, ਮੈਂ ਨਹੀਂ ਕੁਛ ਜ਼ਿਆਦਾ ਦਿਖਾਉਂਦੀ ਕਿਉਂਕਿ ਇਹ ਆਪਣਾ ਡਿਪਾਰਟਮੈਂਟ ਨਹੀਂ ਹੈਗਾ, ਇਹ Dr.Saab ਦਾ ਹੀ ਹੈ। ਹੈਲੋ ਜੀ, ਗੁੱਡ ਮਾਰਨਿੰਗ। ਹਾਂਜੀ, ਦੁਪਹਿਰ ਤੋਂ ਪਹਿਲਾਂ ਦਾ ਟਾਈਮ ਹੈਗਾ ਜੀ। ਅੱਜ ਨਾ ਮੈਂ ਲੱਗੀ ਹੋਈ ਹਾਂ ਜੀ ਮੈਦੇ ਦਾ ਕੁਛ ਬਣਾਉਣ, ਕਿਉਂਕਿ ਮੇਰੇ ਕੋਲ ਮੈਦੇ ਦੇ ਦੋ ਪੈਕਟ ਪਏ ਸੀ। ਮੈਂ ਕਿਹਾ ਉੱਦਾਂ ਤਾਂ ਇਹ ਕਿਸੇ ਵਰਤੋਂ 'ਚ ਆਉਣੇ ਨਹੀਂ ਹੈਗੇ। ਮੈਂ ਨਾ ਮੈ ਮੈਦੇ ਦੇ ਫਿਰ ਬਣਾ ਰਹੀ ਹਾਂ ਜੀ ਜਿਹੜੇ ਮਟਰ matri ਹੁੰਦੀ ਹੈ। ਅਤੇ ਮੈਂ ਇਹਦੇ ਵਿੱਚ ਮੈਦੇ ਦੇ ਵਿੱਚ ਤੇਲ ਪਾ ਲਿਆ ਏ, ਨਮਕ, ਜੀਰਾ ਅਤੇ ਅਜਵਾਇਣ ਪਾਈ ਹੈ। ਅਤੇ ਆਪਾਂ ਇਹਦਾ ਹੁਣ ਸਖਤ ਜਿਹਾ ਡੋ ਤਿਆਰ ਕਰਾਂਗੇ। ਪਹਿਲਾਂ ਆਪਾਂ ਥੋੜ੍ਹਾ ਜਿਹਾ ਮਸਲਦੇ ਹਾਂ ਚੰਗੀ ਤਰ੍ਹਾਂ। ਦੇਖੋ, ਤਿਆਰ ਹੋ ਗਿਆ ਆਪਣਾ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਸਖਤ ਜਿਹਾ ਆਟਾ ਗੁੰਨ ਲਵਾਂਗੇ। ਫਿਰ ਆਪਾਂ ਵੇਲਾਂਗੇ ਜੀ ਆਪਣੀਆਂ ਜਿਹੜੀਆਂ ਬਣਾਉਣ ਵਾਸਤੇ ਮਟਰੀਆਂ। ਅਤੇ ਦੇਖੋ ਜੀ, ਆਪਾਂ ਨੇ ਆਟਾ ਗੁੰਨ ਲਿਆ ਏ ਅਤੇ ਹੁਣ ਆਪਾਂ ਪਾਉਂਦੇ ਹਾਂ ਜੀ ਕੜਾਹੀ ਦੇ ਵਿੱਚ ਤੇਲ ਸਰ੍ਹੋਂ ਦਾ। ਅਤੇ ਆਪਾਂ ਸਿਮ 'ਤੇ ਰੱਖ ਕੇ ਜਿਹੜੀਆਂ ਮਟਰੀਆਂ ਹੈਗੀਆਂ ਨੇ ਉਹਨਾਂ ਨੂੰ ਬਣਾਵਾਂਗੇ। ਪਹਿਲਾਂ ਆਪਾਂ ਨੇ ਇੱਕ ਰੋਟੀ ਤਿਆਰ ਕਰ ਲਈ ਹੈ ਅਤੇ ਹੁਣ ਆਪਾਂ ਮਟਰੀਆਂ ਦੀ ਸ਼ੇਪ ਜਿਹੜੀ ਹੈਗੀ ਆ ਲੰਬੇ ਲੰਬੇ ਕੱਟਾਂਗੇ। ਅਲੱਗ-ਅਲੱਗ ਸ਼ੇਪ ਵਿੱਚ ਮੈਂ।
ਮਟਰੀ ਜਿਹੜੀ ਹੈਗੀ ਹੈ ਬਹੁਤ ਹੀ crispy Crispy ਬਣ ਰਹੀ ਹੈ। ਦੇਖੋ, ਐਨ ਵਧੀਆ ਕ੍ਰਿਸਪੀ ਬਣੀ ਹੈ ਤੇ ਆਪਾਂ ਹੋਰ ਤਲਾਂਗੇ। ਲਓ ਜੀ, ਮਟਰੀ ਬਣਾਉਣ ਤੋਂ ਬਾਅਦ ਮੈਂ ਬਣਾ ਰਹੀ ਹਾਂ ਜੀ ਮੱਠੀਆਂ, ਤੇ ਇਹ ਆਪਾਂ ਬਣਾਵਾਂਗੇ ਜੀ ਮੱਠੀਆਂ ਜਿਹੜਾ ਅੰਬ ਦੇ ਅਚਾਰ ਦਾ ਮਸਾਲਾ ਹੁੰਦਾ ਉਹਦੀਆਂ। ਬਹੁਤ ਹੀ ਟੇਸਟੀ ਬਣਦੀਆਂ ਨੇ ਇਹਦੀ ਅੰਬ ਦੇ ਅਚਾਰ ਦੇ ਮਸਾਲੇ ਦੀਆਂ। ਮੈਂ ਇੱਕ ਵਾਰ ਪੂਰੀਆਂ ਬਣਾਈਆਂ ਸੀ, ਬਹੁਤ ਟੇਸਟੀ ਬਣੀਆਂ ਸੀ। ਆਪਾਂ ਅੱਜ ਮਟਰੀਆਂ ਮੱਠੀਆਂ ਬਣਾਵਾਂਗੇ। ਨਮਕ ਮਿਰਚ ਤਾਂ ਆਪਾਂ ਨੂੰ ਹੋਰ ਪਾਉਣ ਦੀ ਲੋੜ ਨਹੀਂ ਪਈ ਹੈਗੀ, ਸਿਰਫ ਆਪਾਂ ਨੇ ਤੇਲ ਥੋੜ੍ਹਾ ਜਿਹਾ ਹੋਰ ਪਾਇਆ ਹੈਗਾ। ਲਓ ਜੀ, ਆਪਾਂ ਨੇ ਇੱਕ ਡੋ ਜਿਹਾ ਤਿਆਰ ਕਰ ਲਿਆ ਹੈ। ਰਫ ਜਿਹਾ ਆਟਾ ਬਸ ਤਿਆਰ ਕਰਨਾ ਹੁੰਦਾ ਹੈ, ਚੰਗੀ ਤਰ੍ਹਾਂ ਆਪਾਂ ਇਹਨੂੰ ਗੁੰਨਣਾ ਨਹੀਂ ਹੁੰਦਾ। ਤੇ ਇਹ ਛੋਟੇ ਛੋਟੀਆਂ ਜਿਹੀਆਂ ਮੈਂ ਲੋਈਆਂ ਜਿਹੇ ਬਣਾ ਕੇ, ਚਾਹੇ ਇਹਨੂੰ ਹੱਥ ਨਾਲ ਹੀ ਇੱਦਾਂ ਪ੍ਰੈਸ ਕਰ ਲਓ ਜਾਂ ਫਿਰ ਵੇਲਣੇ ਦੇ ਨਾਲ ਬਣਾ ਲਓ। ਥੋੜ੍ਹੀ ਜਿਹੀਆਂ ਪਤਲੀਆਂ ਰੱਖ ਕੇ ਆਪਾਂ ਬਣਾਵਾਂਗੇ ਫਿਰ, ਤਾਂ ਕਿ ਥੋੜ੍ਹੀਆਂ ਜਿਹੀਆਂ ਕ੍ਰਿਸਪੀ ਬਣਨ। ਦੇਖੋ, ਇੱਦਾਂ ਹੱਥ ਨਾਲ ਵੀ ਆਪਾਂ ਇਹਨੂੰ ਪ੍ਰੈਸ ਕਰ ਸਕਦੇ ਹਾਂ ਅਤੇ ਵੇਲਣੇ ਨਾਲ ਵੀ ਆਪਾਂ ਥੋੜ੍ਹੀ ਜਿਹੀਆਂ ਵੇਲ ਸਕਦੇ ਹਾਂ, ਹੋਰ ਪਤਲੀ ਕਰਨੀ ਹੋਵੇ ਤਾਂ। ਲਓ ਦੇਖੋ ਜੀ, ਆਪਣੀਆਂ ਮੱਠੀਆਂ ਬਣ ਗਈਆਂ ਨੇ। ਦੇਖੋ ਕਿੰਨੀਆਂ ਕ੍ਰਿਸਪੀ ਬਣੀਆਂ ਨੇ। ਚਾਹ ਦੇ ਨਾਲ ਖਾਣ ਨੂੰ ਬਹੁਤ ਹੀ ਟੇਸਟੀ ਲੱਗਣਗੀਆਂ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਮੈਨੂੰ। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਰੱਖੇ, ਖੁਸ਼ ਰੱਖੇ।